ਸਕਦੇ ਹੋ ਤੇ ਫੇਸ ਕੁਆਲਿਟੀ ਦੇਖ ਸਕਦੇ ਹੋ, ਬਹੁਤ ਸੋਹਣੀ ਆ। ਸਿੰਗਾਂ ਦੇ ਐਨ ਜਮਾ ਕੁੰਡੀ ਹੈਗੀ ਤੇ ਬਾਡੀ ਬਣਤਰ ਵੀ ਤੁਸੀਂ ਦੇਖ ਸਕਦੇ ਹੋ, ਚੰਗੀ ਹੈਗੀ ਤੇ ਕੋਈ ਲਿੱਸੀ ਨਹੀਂ ਹੈਗੀ ਗੀ। ਤੇ ਬਾਕੀ ਥਣ ਥੁਣ ਵੀ ਬਹੁਤ ਚੰਗੇ ਹੈਗੇ ਇੱਕੋ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ, ਇਹ ਵਿਕਾਊ ਹੈਗੀ ਤੇ ਤੁਸੀਂ ਤਸੱਲੀ ਕਰਕੇ ਆਪਦੀ ਖਰੀਦ ਸਕਦੇ ਹੋ। ਦੂਜੇ ਸੂਏ ਸੂਣਾ ਇਹਨੇ ਤੇ ਦੰਦੋਂ ਤਕਰੀਬਨ ਇਹ ਦੋ ਦੰਦ ਹੈਗੀ। ਤੇ ਬਾਕੀ ਆਪਾਂ ਬਾਈ ਤੋਂ ਸਾਰੀ ਡਿਟੇਲ ਲੈ ਕੇ ਦੇਵਾਂਗੇ ਤੇ ਤੋਰ ਕੇ ਤੁਹਾਨੂੰ ਦਿਖਾਵਾਂਗੇ ਤੇ ਮੁੱਲ ਵੀ ਵੀਡੀਓ ਦੇ ਵਿੱਚ ਹੀ ਹੋਊਗਾ। ਤੇ ਜਿਹੜਾ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਤੇ ਗੱਲਬਾਤ ਕਰ ਸਕਦੇ ਹੋ ਤੇ ਆਪਦੀ ਪੂਰੀ ਫੁੱਲ ਤਸੱਲੀ ਕਰਕੇ ਝੋਟੀ ਨੂੰ ਖਰੀਦ ਸਕਦੇ ਹੋ। ਝੋਟੀ ਸੋਹਣੀ ਹੈਗੀ। ਤੇ ਬਾਕੀ ਆਜੋ ਆਪਾਂ ਬਾਈ ਨਾਲ ਗੱਲਬਾਤ ਕਰਾਉਣੇ ਆ ਸਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਮ ਦੱਸ ਦਿਓ ਜੀ।
ਕਾਲਾ ਸਿੰਘ ਜੀ।
ਠੀਕ ਹੈ ਬਾਈ, ਜਿਹੜੀ ਆਪਾਂ ਇਹ ਝੋਟੀ ਵੇਚਣ ਲੱਗੇ ਆਂਗੇ, ਕੀ ਡਿਟੇਲ ਹੈਗੀ ਇਹਦੀ? ਕਿਹੜੇ ਸੂਏ ਇਹਨੇ ਸੂਣਾ ਗਾ?
ਆ 12 ਕਿਲੋ ਪਹਿਲੇ ਸੂਏ ਦਿੱਤਾ ਹੈ।
12 ਕਿਲੋ ਦੁੱਧ ਦਿੱਤਾ।
ਦੂਜੇ ਸੂਏ ਹੁੰਦੀ ਹੈ।
ਦੂਜੇ ਸੂਏ ਸੂਣਾ ਇਹਨੇ।
ਹਾਂ, ਦਿਨ ਰਹਿੰਦੇ 10 ਇਹਦੇ ਹਲੇ।
10 ਦਿਨਾਂ ਦੀ ਅਜੇ ਕੱਚੀ ਹੈਗੀ।
ਹਾਂ।
ਠੀਕ ਹੈ, ਤੇ ਆਪਾਂ ਨੂੰ ਉਮੀਦ ਇਸ ਵਾਰ ਕਿੰਨੀ ਹੈ ਦੁੱਧ ਦੀ?
ਦੁੱਧ ਦੇਊ 15 ਕਿਲੋ ਐ ਇਸ ਟਾਈਮ।
ਠੀਕ ਆ, 14 15 ਕੱਢ ਦੂਗੀ।
ਹਾਂ।
ਠੀਕ ਆ, ਤੇ ਇਹਦਾ ਆਪਾਂ ਮੁੱਲ ਕਿੰਨਾ ਰੱਖਿਆ ਗਾ?
ਮੁੱਲ ਇਹਦਾ 1.25 ਰੱਖਿਆ।
ਮੁੱਲ 1.25 ਆ।
ਹਾਂ।
ਠੀਕ ਆ, ਬਾਕੀ ਮੌਕੇ ਤੇ ਹੋ ਜੂ ਮਾਣ ਤਾਣ, ਹਨਾ?
ਤਾਂ ਹੋਈ ਮੌਕੇ।
ਠੀਕ ਆ, ਤੇ ਖੋਲੀ ਇੱਕ ਵਾਰੀ ਬਈ। ਲਓ ਵੀ ਦੋਸਤੋ, ਤੁਹਾਨੂੰ ਖੋਲ ਕੇ ਆਪਾਂ ਇੱਕ ਵਾਰੀ ਦਿਖਾ ਦਿੰਨੇ ਆ, ਗੇੜਾ ਦਵਾ ਦਿੰਨੇ ਆ ਤੇ ਤੁਸੀਂ ਜੱਜਮੈਂਟ ਕਰ ਸਕਦੇ ਹੋ। ਤੇ ਫੇਸ ਕੁਆਲਿਟੀ ਦੇਖ ਸਕਦੇ ਹੋ, ਬਹੁਤ ਸੋਹਣੀ ਆ। ਸਿੰਗਾਂ ਦੇ ਐਨ ਜਮਾ ਕੁੰਡੀ ਹੈਗੀ ਤੇ ਬਾਡੀ ਬਣਤਰ ਵੀ ਤੁਸੀਂ ਦੇਖ ਸਕਦੇ ਹੋ, ਚੰਗੀ ਹੈਗੀ ਤੇ ਕੋਈ ਲਿੱਸੀ ਨਹੀਂ ਹੈਗੀ ਗੀ। ਤੇ ਬਾਕੀ ਥਣ ਥੁਣ ਵੀ ਬਹੁਤ ਚੰਗੇ ਹੈਗੇ, ਇੱਕੋ ਜਿਹੇ ਹੈਗੇ। ਤੇ ਥਣਾਂ ਦੇ ਵਿੱਚ ਵਿੱਥੀ ਬੁੱਥੀ ਵੀ ਬਹੁਤ ਆ, ਤੁਸੀਂ ਦੇਖ ਸਕਦੇ ਹੋ। ਤੇ ਕੱਦ ਕਾਠ ਵੀ ਠੀਕ ਦੇ ਵਿੱਚ ਆ ਤੇ ਨਾ ਜ਼ਿਆਦਾ ਵੱਡਾ ਤੇ ਨਾ ਹੀ ਜ਼ਿਆਦਾ ਛੋਟਾ ਹੈਗਾ ਤੇ ਵਧੀਆ ਦਰਮਿਆਨੀ ਕੱਦ ਕਾਠ ਦੇ ਵਿੱਚ ਹੈਗੀ। ਤੇ ਪਿੱਠ ਪੂੜਾ ਦੇਖ ਸਕਦੇ ਹੋ ਤੇ ਅਡਰ ਦੇਖ ਸਕਦੇ ਹੋ, ਬਣਾਉਣਾ ਇਹਨੇ ਸਟਾਰਟ ਕਰਤਾ। ਤਕਰੀਬਨ 10 ਕੁ ਦਿਨ ਪਏ ਆ ਤੇ ਕੁਛ ਕੁ ਦਿਨ ਪਸ਼ੂ ਉੱਤੇ ਵੀ ਲੈ ਜਾਂਦਾ। ਬੰਨ੍ਹ ਦੇ ਬਈ। ਤੇ ਜਿਹਨੂੰ ਪਸੰਦ ਆਉਂਦੀ ਆ ਤੇ ਤੁਸੀਂ ਗੱਲਬਾਤ ਕਰਕੇ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਗਾ, ਇਸ ਨੰਬਰ ਦੇ ਉੱਤੇ ਤੁਸੀਂ ਗੱਲਬਾਤ ਕਰਕੇ ਝੋਟੀ ਨੂੰ ਖਰੀਦ ਸਕਦੇ ਹੋ। ਤੇ ਬਾਕੀ ਝੋਟੀ ਸੋਹਣੀ ਆ ਗਈ, ਬਾਕੀ ਸਿੰਗ ਸੁੰਗ ਵੀ ਐਨ ਜਮਾ ਕੁੰਡੇ ਆ ਤੇ ਫੇਸ ਕੁਆਲਿਟੀ ਵੀ ਦੇਖ ਸਕਦੇ ਹੋ ਤੁਸੀਂ, ਬਹੁਤ ਚੰਗੀ ਹੈਗੀ ਤੇ ਬਾਡੀ ਬਣਤਰ ਵੀ ਚੰਗੀ ਆ। ਤੇ ਅਡਰ ਤੁਸੀਂ ਦੁਬਾਰੇ ਦੇਖ ਸਕਦੇ ਹੋ, ਥਣ ਥੁਣ ਵੀ ਜਮਾ ਐਨ ਇੱਕੋ ਜਿਹੇ ਹੈਗੇ ਤੇ ਪੂਰੇ ਵਧੀਆ ਥਣ ਹੈਗੇ ਤੇ ਪੂਰੀ ਚੰਗੀ ਕੁਆਲਿਟੀ ਦੀ ਝੋਟੀ ਹੈਗੀ। ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਵੀਡੀਓ ਦੇਖਣ ਦੇ ਲਈ ਸਾਰਿਆਂ ਦਾ ਧੰਨਵਾਦ ਆ ਜੀ।